ਇਲਾਜ ਹੋ ਜੇ ਬਸ, ਬਹੁਤ ਧੰਨਵਾਦ।
ਸਮੱਸਿਆ ਕੀ ਹੈ ਭੈਣ ਜੀ ਤੁਹਾਨੂੰ?
ਮੈਨੂੰ ਪੇਟ ਦੀ ਪ੍ਰੋਬਲਮ ਜ਼ਿਆਦਾ ਹੈ ਜੀ, ਤੁਰਿਆ ਤੁਰਿਆ ਨਹੀਂ ਜਾਂਦਾ ਮੈਥੋਂ।
ਹੂੰ।
ਇਹਨਾਂ ਨੂੰ ਜੀ ਹੁਣ ਪੇਟ ਦੀ ਪ੍ਰੋਬਲਮ ਵੱਧ ਆ। ਪਹਿਲੋਂ ਮਾੜੀ ਮੋਟੀ ਬਿਮਾਰੀ ਸੀ, ਡਾਕਟਰਾਂ ਦੇ ਲਈ ਫਿਰੇ ਅਸੀਂ, ਪਰ ਡਾਕਟਰਾਂ ਨੇ ਸਾਨੂੰ ਕੋਈ ਹੱਲ ਨਹੀਂ ਦਿੱਤਾ ਉਹਦਾ। ਹੁਣ ਇਹਦਾ ਹੱਲ ਇਹੀ ਕੱਢਿਆ ਜੀ ਵੀ ਇਹਦਾ ਆਪਰੇਸ਼ਨ ਹੋ ਸਕਦਾ, ਹੋਰ ਕੋਈ ਹੱਲ ਨਹੀਂ।
ਸਰਕਾਰ ਨੇ ਪੰਜ ਲੱਖ ਵਾਲੇ ਕਾਰਡ ਬਣਾਏ ਹੋਏ ਆ, ਉਹ ਬਣਿਆ ਹੋਇਆ?
ਹਾਂਜੀ, ਕਾਟ ਬਣਿਆ ਜੀ।
ਤੇ ਇਲਾਜ ਨਹੀਂ ਹੁੰਦਾ ਉੱਥੇ?
ਨਹੀਂ ਜੀ, ਇਲਾਜ ਨਹੀਂ ਹੋਇਆ ਜੀ ਉਹਦੇ ਤੇ।
ਕੀ ਕੌਣ ਕੀ ਕਹਿੰਦੇ ਆ?
ਉਹ ਕਹਿੰਦੇ ਜੀ ਇਹ ਆਪਰੇਸ਼ਨ ਆ ਜਿਹੜਾ ਇਹ ਹੋ ਨਹੀਂ ਸਕਦਾ ਇਹ ਕਾਰਡ 'ਤੇ।
ਕਿੱਥੇ ਕਿੱਥੇ ਲੈ ਗਏ ਹੁਣ ਤੱਕ?
ਇਹਨੂੰ ਜੀ ਮੈਂ faridkot ਵੀ ਲੈ ਕੇ ਗਿਆ ਅਤੇ ਬਠਿੰਡੇ ਵੀ ਲੈ ਕੇ ਗਿਆ, ਭੁੱਚੋ ਵੀ ਲੈ ਕੇ ਗਿਆ ਅਤੇ ਇੱਧਰ ਵੀ ਲੈ ਕੇ ਗਿਆ ਇਹਨੂੰ ਏਮਜ 'ਚ।
ਏਮਸ? ਉੱਥੇ ਕਾਰਡ ਨਹੀਂ ਚਲਾਇਆ ਕਿਸੇ ਨੇ?
ਨਹੀਂ ਜੀ।
ਕਿਸੇ ਹਸਪਤਾਲ 'ਚ ਨਹੀਂ ਚਲਾਇਆ?
ਨਹੀਂ ਜੀ, ਕਿਸੇ 'ਤੇ ਨਹੀਂ ਚੱਲਿਆ ਹਸਪਤਾਲ 'ਚ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ, ਮੰਗ ਇਹੀ ਕਰਦੇ ਹਾਂ ਜੀ, ਸਾਡਾ ਤਾਂ ਇਲਾਜ ਹੋ ਜੇ, ਸਾਡੇ ਬੱਚੇ ਅਸੀਂ ਆਪਦਾ ਕਿਰਤ ਕਮਾਈ ਨਾਲ ਪਾਲ ਸਕੀਏ, ਸਾਡਾ ਕੋਈ ਮੋਢਾ ਲੱਗ ਜੇ ਸਾਨੂੰ।